ਜਾਰੀ ਹੈ, ਕਿਉਂਕਿ ਬੀਜੇਪੀ ਨੇ ਇਸ ਗੱਲ ਦਾ ਜ਼ਿਕਰ ਕੀਤਾ, ਮਨਜਿੰਦਰ ਸਿਰਸਾ ਨੇ, ਕਿ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਵੱਲੋਂ ਦਿੱਲੀ ਨੂੰ ਤਬਾਹ ਕਰਨ ਤੋਂ ਬਾਅਦ ਹੁਣ ਪੰਜਾਬ ਨੂੰ ਤਬਾਹ ਕੀਤਾ ਜਾ ਰਿਹਾ ਹੈ। ਪਰ ਦੂਸਰੇ ਪਾਸੇ ਆਮ ਆਦਮੀ ਪਾਰਟੀ ਦਾ ਇਹ ਕਹਿਣਾ ਹੈ, ਪਲਟਵਾਰ ਕੀਤਾ ਗਿਆ ਹੈ ਕਿ ਕਿਸਾਨਾਂ ਨੂੰ ਬਦਨਾਮ ਇਸ ਪੂਰੇ ਮੁੱਦੇ ਤੇ ਕੀਤਾ ਜਾ ਰਿਹਾ ਹੈ।
ਇਸ ਵਕਤ ਮੌਜੂਦ ਹਾਂ ਤਰਨਤਾਰਨ ਦੇ ਵਿੱਚ ਔਰ ਦੱਸ ਦਈਏ ਕਿ ਇੱਥੇ ਅੱਜ ਜਿਹੜੇ ਆ 20 ਅਕਤੂਬਰ ਤੱਕ 125 ਕੇਸ ਜਿਹੜੇ ਆ ਪਰਾਲੀ ਸਾੜਨ ਦੇ ਮਾਮਲੇ ਸਾਹਮਣੇ ਆਏ ਸੀ, ਜਿਸ ਤੋਂ ਬਾਅਦ ਪੁਲਿਸ ਨੇ ਕਈ ਕਿਸਾਨਾਂ ਦੇ ਉੱਪਰ ਪਰਾਲੀ ਸਾੜਨ ਦੇ ਮਾਮਲੇ ਵਿੱਚ ਪਰਚੇ ਵੀ ਦਰਜ ਕੀਤੇ ਹਨ ਅਤੇ ਦੱਸ ਦਈਏ ਕਿ 125 ਕੇਸ ਜਿਹੜੇ ਸੀ ਹੁਣ ਤੱਕ ਜਿਹੜੇ ਨੇ ਟਰੇਸ ਹੋਏ ਨੇ। ਸਾਡੇ ਨਾਲ ਕਿਸਾਨ ਜੋਗਿੰਦਰ ਸਿੰਘ ਹੋਣੀ ਮੌਜੂਦ ਨੇ, ਗੱਲਬਾਤ ਕਰਦੇ ਹਾਂ ਜੀ। ਕਿਸ ਤਰ੍ਹਾਂ ਦੇਖਦੇ ਹੋ ਜਿਵੇਂ ਪਰਾਲੀ ਸਾੜਨਾ, ਕਿਸ ਕਾਰਨਾਂ ਕਰਕੇ ਜਿਹੜੀ ਆ ਪਰਾਲੀ ਸਾੜਨੀ ਪੈਂਦੀ ਹੈ ਔਰ ਕੀ ਮਜਬੂਰੀ ਹੈ ਕੋਈ?
ਹਾਂਜੀ, ਮਜਬੂਰੀਆਂ ਤੇ ਬਹੁਤ ਜ਼ਿਆਦੀਆਂ। ਇਹ ਅੱਜ ਕੱਲ੍ਹ ਤੁਹਾਨੂੰ ਵੀ ਪਤਾ ਹੀ ਆ ਜੋ ਕੁਛ ਚੱਲ ਰਿਹਾ, ਜੋ ਹਾਲਾਤ ਚੱਲ ਰਹੇ ਆ। ਹਾਲਾਤ ਇਸ ਤਰ੍ਹਾਂ ਦੇ ਬਣ ਗਏ ਆ ਵੀ ਕਿਸਾਨ ਬਹੁਤ ਕੁਝ ਸੋਚਦਾ ਪਰਾਲੀ ਨੂੰ ਨਾ ਅੱਗ ਲਾਈ ਜਾਵੇ, ਅਸੀਂ ਨਾ ਅੱਗ ਲਾਈਏ, ਪਰ ਉਹਦਾ ਹੱਲ ਸਾਨੂੰ ਦੱਸ ਦੇਣ ਵੀ ਅਸੀਂ ਕੀ ਕਰੀਏ, ਉਹਦਾ ਮਸਲਾ ਕੀ ਹੱਲ ਕਰੀਏ। ਹੁਣ ਜੇ ਕਿਤੇ ਇਕੱਠੀ ਕਰਕੇ ਇੱਕ ਥੱਬਾ ਵੀ ਕਿਤੇ ਹੂੰਜ ਕੇ ਪਰਾਲੀ ਲਾ ਦਿੰਦੇ ਆ ਨਾ ਅੱਗ, ਉੱਥੇ ਇਹਨਾਂ ਦੀ ਸੈਟਲਾਈਟ ਦਿਸਣ ਡਹਿ ਪੈਂਦੀ ਆ। ਉੱਥੇ ਆਂਦੇ ਆ ਵੀ ਅੱਗ ਲੱਗ ਗਈ, ਅੱਗ ਲੱਗ ਗਈ ਆ। ਖੇਤ 'ਚ ਦੀਵਾ ਹੀ ਬਲਦਾ ਤੇ ਅੱਗ ਦੱਸ ਦਿਸਦੀ ਆ, ਉੱਥੇ ਪਰਚਾ ਹੋ ਜਾਂਦਾ। ਕੱਲ ਜਿੰਨਾ ਪਟਾਕਾ ਚੱਲ ਗਿਆ, ਜਿੰਨੀ ਅਸਤਬਾਜੀ ਤਰਨ ਤਾਰਨ 'ਚ ਆ ਗਈ, ਪਰ ਕਿ ਇੱਕ ਨਾ ਦੁਕਾਨਾਂ ਜਿਹੜੀਆਂ ਅੱਗੇ ਮੰਜਿਆਂ ਤੇ ਰੱਖੀ ਹੁੰਦੀ ਐ, ਐਤਕੀ ਮੌਲ ਬਣੇ ਆ, ਮੌਲਾਂ ਵਾਂਗੂ ਜਿਹੜੀ ਅਸਤਬਾਜੀ ਆ, ਇੰਨਾ ਪ੍ਰਦੂਸ਼ਣ ਰਾਤ ਦਾ ਆ, ਉਹ ਸਾਡੇ ਵਰਗੇ ਬਜ਼ੁਰਗਾਂ ਨੂੰ ਸਾਹ ਲੈਣਾ ਔਖਾ ਹੋ ਗਿਆ। ਐਤਕੀ 2 ਦਿਨ ਪਹਿਲਾਂ ਸਾਨੂੰ ਕੋਈ ਮੁਸ਼ਕਲ ਨਹੀਂ ਸੀ, ਪਰ ਅੱਜ ਜਿੰਨਾ ਸਵੇਰ ਦਾ ਮੈਂ ਅੰਦਰੋਂ ਬਾਹਰ ਨਹੀਂ ਨਿਕਲਿਆ, ਇੰਨੇ ਜ਼ਿਆਦਾ ਪ੍ਰਦੂਸ਼ਣ ਹੋਇਆ, ਇਸ ਤਰ੍ਹਾਂ ਜ਼ਿਆਦਾ ਪ੍ਰਦੂਸ਼ਣ ਹੋ ਚੁੱਕਾ, ਸਗੋਂ ਅੱਜ ਜ਼ਹਿਰੀਲਾ ਗੈਸਾਂ ਦਾ ਪ੍ਰਦੂਸ਼ਣ ਆ। ਤੇ ਜਿਹੜਾ ਸਾਡਾ ਕੋਈ ਪਰਾਲੀ ਦਾ ਆਮ ਮਾਮੂਲੀ ਕਿਸਾਨ, ਜਿਹਦੇ ਵਿਚਾਰੋਂ ਕੋਈ 1 2 4 ਏਕੜ ਜ਼ਮੀਨ ਆ, ਉਹ ਅੱਗ ਲਾਉਂਦਾ। ਜਿਹੜੇ ਤਕੜੇ ਕਿਸਾਨ ਉਹਦੇ ਅੱਗ ਹੀ ਨਹੀਂ ਲਾਉਂਦੇ, ਉਹਨਾਂ ਦੇ ਕੋਲ ਚਲੋ ਸਾਰੇ ਜੁਗਾੜ ਹੁੰਦੇ ਵੀ ਆ।
ਮਸ਼ੀਨਰੀ ਨਹੀਂ, ਸਰਕਾਰ ਵੀ ਪ੍ਰੋਵਾਈਡ ਕਰਾਉਂਦੀ ਹੈ ਮਸ਼ੀਨਰੀ ਕਿ ਪਰਾਲੀ ਜਿਹੜੀ ਹੈ ਕਿਸਾਨ ਨਾ ਸਾੜ ਸਕੇ।
ਸਰਕਾਰ ਜ਼ਿਮੀਂਦਾਰ ਨੂੰ ਪਰਚੇਜ ਕੁਛ ਨਹੀਂ ਕਰਾਉਂਦੀ, ਇਹ ਫੈਕਟਰੀਆਂ ਵਾਲੇ।
ਨਹੀਂ, ਪਰ ਪ੍ਰਸ਼ਾਸਨ ਦਾਅਵੇ ਕਰਦਾ ਜੀ।
ਹਾਂ, ਪ੍ਰਸ਼ਾਸਨ ਦਾਅਵੇ ਕਰਦਾ, ਉਹ ਸਾਰੇ ਹਵਾ 'ਚ ਆ ਜਾਂਦੇ ਆ, ਅਖਬਾਰਾਂ 'ਚ ਆ ਜਾਂਦੇ ਆ। ਕਿਹੜਾ ਕਿਸਾਨ ਆ ਜਿਹਦੇ ਕੋਲ ਐਡਾ ਵੱਡਾ ਟਰੈਕਟਰ ਇਹਨਾਂ ਦਿੱਤਾ, ਜਿਹੜਾ ਇਹਨਾਂ ਦੇ ਮਸ਼ੀਨਾਂ ਖਿੱਚ ਸਕੇ? ਜਿਹੜੀ ਹੁਣ ਮਸ਼ੀਨ ਆਉਂਦੀ ਆ 2.5-3 ਲੱਖ ਦੀ ਆਉਂਦੀ ਆ, ਜਿਸ ਤਰ੍ਹਾਂ ਆਪਾਂ ਸੁਪਰ ਸੀਡ ਗਿਣ ਲੈਂਦੇ ਆ।
ਹੈਪੀ ਸੀਡਰ।
ਹੁਣ ਮੇਰੇ ਕੋਲ ਟਰੈਕਟਰ ਇੱਕ ਆਮ ਆ, ਮੈਂ ਸੁਪਰ ਸੀਡਰ ਲੈ ਕੇ ਉਹਨੂੰ ਕਿਸ ਤਰ੍ਹਾਂ ਬੀਜੂੰਗਾ? ਮੇਰਾ ਤੇ ਉਹ ਟਰੈਕਟਰ ਗਾੜੀ ਚੁੱਕੀ ਦਾ। ਹਾਂ, ਉਹਦੇ ਨਾਲ ਮੈਨੂੰ ਇਹ ਵੀ ਜਾਂ ਟਰੈਕਟਰ ਵੀ ਵੱਡਾ ਦੇ ਦੇਣ ਸਾਨੂੰ, ਕੋਈ ਪਿੰਡਾਂ 'ਚ ਸੁਸਾਇਟੀਆਂ ਬਣਾਉਣ, ਸਾਨੂੰ ਵੱਡੇ ਟਰੈਕਟਰ ਦੇਣ ਸਾਨੂੰ।
air pollution ਦਾ ਮੈਂ ਜ਼ਿਕਰ ਕਰਾਂ ਤੇ ਵੱਡੇ ਪੱਧਰ ਤੇ air pollution ਹੋਇਆ ਹੈ। ਖਾਸ ਕਰ 2 ਦਿਨ diwali ਤੇ ਜੰਮ ਕੇ ਲੋਕਾਂ ਦੇ ਵੱਲੋਂ ਪਟਾਕੇ ਚਲਾਏ ਗਏ, ਜਿਸ ਨੇ ਇਸ air pollution ਨੂੰ ਹੋਰ ਵੀ ਵਰਸ ਕਰ ਦਿੱਤਾ ਹੈ। ਖਾਸ ਕਰ ਮਹਿਲਾਵਾਂ, ਬੱਚੇ ਤੇ ਬਜ਼ੁਰਗਾਂ ਦੇ ਲਈ ਇਹ air pollution ਬਹੁਤ ਜ਼ਿਆਦਾ ਘਾਤਕ ਹੈ। ਜੇ ਮੈਂ ਪ੍ਰੈਗਨੈਂਟ ਫੀਮੇਲਸ ਦਾ ਜ਼ਿਕਰ ਕਰਾਂ ਤੇ ਉਹਨਾਂ ਦੇ ਲਈ ਵੀ ਕਿਤੇ ਨਾ ਕਿਤੇ ਇਹ ਜੋ ਹਵਾ ਹੈ ਉਹ ਇਨਹੇਲ ਕਰਨ ਦੇ ਲਈ ਬਿਲਕੁਲ ਵੀ ਠੀਕ ਨਹੀਂ ਹੈ। ਤੇ ਇਸ ਤੇ ਹੀ ਅਸੀਂ ਗੱਲਬਾਤ ਕਰਾਂਗੇ air pollution ਤੇ, ਵੱਧਦੇ ਪੋਲੂਸ਼ਨ ਤੇ। ਡਾਕਟਰ ਹਿਤੇਸ਼ ਸਾਡੇ ਨਾਲ ਜੁੜੇ ਹੋਏ ਨੇ, ਚੈਸਟ ਸਪੈਸ਼ਲਿਸਟ ਨੇ ਪਾਰਕ ਹਸਪੀਟਲ ਮੋਹਾਲੀ ਤੋਂ। ਸਰ, welcome news18 Punjab ਤੇ।
Thank you so much, ma'am. Thank you. Hello to all the viewers.
ਜੀ, ਮੈਂ air pollution ਦਾ ਜ਼ਿਕਰ ਕਰਾਂ, ਹਵਾ ਪ੍ਰਦੂਸ਼ਣ ਕਾਫੀ ਜ਼ਿਆਦਾ ਵਰਸ ਪੱਧਰ ਤੇ ਪਹੁੰਚ ਚੁੱਕਿਆ ਹੈ। ਆ ਕਿੰਨਾ ਕੁ ਡੇਂਜਰਸ ਹੈ ਐਵਰੀ ਏਜ ਗਰੁੱਪ ਦੇ ਲਈ?
ਹਾਂਜੀ ਮੈਮ। ਮੈਮ ਦੇਖੋ, ਜਿਵੇਂ ਆਪਾਂ ਮੈਂ ਥੋੜਾ ਨਿਊਜ਼ ਵੀ ਦੇਖ ਰਿਹਾ ਸੀ, ਜਿਵੇਂ ਹੁਣ ਥੋੜ੍ਹੀ ਦੇਰ ਪਹਿਲਾਂ ਵੀ ਇੱਕ ਨਿਊਜ਼ ਆ ਰਹੀ ਸੀ, ਜਿਵੇਂ ਕਿ ਪੋਲਿਊਸ਼ਨ diwali ਤੋਂ ਬਾਅਦ ਜਿਹੜਾ ਧੂੰਆਂ ਹੈਗਾ ਤੇ ਉਹ ਕਾਫੀ ਜਿਹੜੇ ਓਲਡ ਵਲਨਰੇਬਲ ਜਿਹੜੀ ਪੋਪੂਲੇਸ਼ਨ ਗੱਲ ਹੁੰਦੀ ਹੈ, ਜਿਹਨਾਂ ਦੇ ਵਿੱਚ ਬੱਚੇ ਆਉਂਦੇ ਸਭ ਤੋਂ ਜ਼ਿਆਦਾ, ਜਿਹੜੇ ਛੋਟੇ ਬੱਚੇ ਹੁੰਦੇ ਆ ਉਹਨਾਂ ਦੀ ਇਮਿਊਨਿਟੀ ਕਾਫੀ ਵੀਕ ਹੁੰਦੀ ਹੈ ਤੇ ਜਿਹੜੇ ਐਲਡਰਲੀ ਪੇਸ਼ੈਂਟਸ ਹੈਗੇ ਆ, ਜਿਹੜੇ ਮੋਰ ਦੈਨ 65 ਏਜ, ਤੇ ਸਪੈਸ਼ਲੀ ਨਾਲ ਉਸ ਤੋਂ ਬਾਅਦ ਜਿਹੜੇ ਪ੍ਰੈਗਨੈਂਟ ਵੂਮਨਸ ਹੈ ਉਹਨਾਂ ਤੇ ਇਫੈਕਟ ਕਰਦੀ।
ਹੂੰ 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 ਹੂੰ
ਜਿਹੜੇ ਪ੍ਰੈਗਨੈਂਟ ਵੂਮਨਸ ਨਾਲ ਬੱਚੇ ਹੈ, ਉਹ ਕਿਤਨੇ ਕਿਤਨੇ ਟੌਕਸਿਨਸ ਤੇ ਇੰਨੇ ਇਨਹੇਲੇਸ਼ਨ ਜਦੋਂ ਪੇਸ਼ੈਂਟ ਲੈਂਦੇ ਹੈ ਪ੍ਰੈਗਨੈਂਟ ਮਦਰਸ, ਉਹ ਕਿਤਨੇ ਕਿਤਨੇ ਬੱਚੇ ਨੂੰ ਵੀ ਇਫੈਕਟ ਕਰਦੀ।
ਹੂੰ
ਤੇ ਇਹ ਜਿਹੜੇ ਤੀਜੇ ਉਹ ਤਿੰਨ ਟਾਈਪ ਦੇ ਵਰਗ ਨੇ, ਸਭ ਤੋਂ ਜ਼ਿਆਦਾ ਜਿਹੜਾ ਪੋਲਿਊਸ਼ਨ diwali ਦਾ ਧਮਾਕਾ ਧੂੰਆਂ ਜਿਹੜਾ ਕਰਦੇ diwali ਤੋਂ ਬਾਅਦ ਹੁੰਦਾ ਹੈਗਾ ਸਮੋਕ, ਉਹ these are the three main ਜਿਹੜੇ ਸਭ ਤੋਂ ਜ਼ਿਆਦਾ ਇਫੈਕਟ ਹੁੰਦੇ ਆ ਉਸ ਤੋਂ ਬਾਅਦ ਸਮੋਕ ਦੇ।
ਹੂੰ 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 ਡਾਕਟਰ ਸਾਹਿਬ, ਇਹ ਜੋ ਬੱਚੇ ਨੇ, ਖਾਸ ਕਰ ਟੌਡਲਰਸ ਦਾ ਮੈਂ ਜ਼ਿਕਰ ਕਰਾਂ, ਛੋਟੇ ਬੱਚੇ ਜੇ ਅਸੀਂ ਲਗਾ ਲਈਏ ਜਾਂ ਇਨਫੈਂਟਸ ਬਿਲਕੁਲ ਹੀ ਛੋਟੇ ਹੈ ਨਾ, ਕੁਝ ਮਹੀਨਿਆਂ ਦੇ ਜੋ ਨੇ, ਤੇ ਇੱਕ ਬਜ਼ੁਰਗ, ਇਹਨਾਂ ਦੀ ਇਮਿਊਨਿਟੀ ਆਲਰੇਡੀ ਬਹੁਤ ਘੱਟ ਹੁੰਦੀ ਹੈ, ਇਹਨਾਂ ਲਈ ਕਿੰਨਾ ਕੁ ਡੇਂਜਰਸ ਹੈ ਇਹ ਚੀਜ਼?
ਤੋ ਹਾਂਜੀ ਕੰਪਰੋਮਾਈਜ਼। ਮੈਮ, ਗੱਲ ਹੋਈ ਹੈ ਕਿ ਜਿਵੇਂ ਹੁਣ ਆਪਾਂ ਜਦੋਂ ਪਟਾਕੇ ਚਲਾਉਂਦੇ ਹਾਂ, ਉਹਦੇ ਵਿੱਚੋਂ ਜਿਹੜੇ ਪਾਰਟੀਕਲਸ ਨਿਕਲਦੇ ਆ ਟੌਕਸਿਨਸ, ਬੇਸਿਕਲੀ ਜਦੋਂ ਉਹ ਇਨਹੇਲ ਹੁੰਦੇ ਆ, ਮਤਲਬ they are very fine, ਆਪਾਂ ਨਾਰਮਲ ਸਾਹ ਲੈਂਦੇ ਆ ਤੇ ਆਪਣੇ ਅੰਦਰ ਜਾਂਦੇ ਆ, ਤਾਂ ਜਿਹੜਾ ਨਾਰਮਲ ਬੰਦਾ ਹੈ ਉਹਨਾਂ ਦੇ ਅੰਦਰ ਗੇਮਸ ਥੋੜ੍ਹੀ ਇਮਿਊਨਿਟੀ ਹੁੰਦੀ ਹੈ ਕਿ ਉਹ ਜਿਹੜਾ ਫਾਈਟ ਕਰ ਸਕਣ ਟੌਕਸਿਨਸ ਨੂੰ।
ਹੂੰ ਹੂੰ ਹੂੰ
ਪਰ ਜਿਹੜੇ ਬੱਚੇ ਛੋਟੇ ਵਰਗ ਦੇ ਬੱਚੇ ਹੁੰਦੇ ਆ, ਉਹਨਾਂ ਵਿੱਚੋਂ ਜਿਹੜੀ ਇਮਿਊਨਿਟੀ ਹੁੰਦੀ ਹੈ ਉਹ ਡਿਵੈਲਪ ਨਹੀਂ ਹੋ ਪਾਈ ਜਾਂਦੀ।
ਹੂੰ ਹੂੰ ਹੂੰ
ਤੇ ਐਂਡ ਐਲਡਰਲੀ ਵਿੱਚ ਇਹ ਹੈ ਕਿ ਜਿਹੜੇ ਬਜ਼ੁਰਗ ਹੁੰਦੇ ਆ, ਉਹਨਾਂ ਦੇ ਵਿੱਚ ਮੋਸਟਲੀ ਜਿਹਨਾਂ ਨੂੰ ਕੋਈ ਸ਼ੂਗਰ ਦੀ ਪ੍ਰੋਬਲਮ ਹੁੰਦੀ ਹੈ ਜਾਂ ਕੋਈ ਬੀਪੀ ਦੀ, ਹਾਰਟ ਦੀ ਪ੍ਰੋਬਲਮ, ਉਹਨਾਂ 'ਚ ਆਲਰੇਡੀ ਕੰਪਰੋਮਾਈਜ਼ ਹੁੰਦੀ ਹੈ, ਜਿਹਦੀ ਕਿ ਜਿਹੜਾ ਡਿਫੈਂਸ ਮੈਕੈਨਿਜ਼ਮ ਆਪਣੀ ਬਾਡੀ ਦਾ ਹੈਗਾ, ਇਮਿਊਨ ਸਿਸਟਮ ਹੈ, ਉਹ ਟੌਕਸਿਨਸ ਨੂੰ ਨਹੀਂ ਲੜ ਪਾਉਂਦਾ, ਜਿਹਦੇ ਕਰਕੇ ਉਹ ਆਪਣੇ ਬਾਡੀ ਨੂੰ ਟੌਕਸਿਨ ਜਿਹੜੇ ਹੈਗੇ ਨੁਕਸਾਨ ਪਹੁੰਚਾਉਂਦੇ ਆ।
ਹੂੰ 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 ਹੂੰ
ਜਿਹਦੇ ਕਰਕੇ ਟੌਕਸਿਨ ਜਦ ਆਪਣੇ ਫੇਫੜੇ ਤੇ ਆਂਤ ਦੇ ਵਿੱਚ ਜਾਂਦੇ ਆ, ਉਹਦੇ ਕਰਕੇ ਸਾਹ 'ਚ ਪ੍ਰੋਬਲਮ ਆਉਣਾ, ਖਾਂਸੀ, ਬਲਗਮ ਔਰ ਜਿਹੜੀ ਛਾਤੀ ਤੋਂ ਆਵਾਜ਼ ਆਉਣਾ, ਵੀਜ਼ਿੰਗ ਆਉਣਾ ਤੇ ਅੱਖਾਂ 'ਚੋਂ ਪਾਣੀ ਆਉਣਾ, ਤੇ ਉਹ ਚੀਜ਼ਾਂ ਬਹੁਤ ਕਾਮਨ ਹੋ ਜਾਂਦੀਆਂ ਬੱਚਿਆਂ ਐਂਡ ਬਜ਼ੁਰਗਾਂ 'ਚ ਵੀ।
ਹੂੰ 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 ਸਰ, ਪਰਾਲੀ ਨਾਲ ਜੋ ਪੋਲਿਊਸ਼ਨ ਹੁੰਦਾ ਹੈ ਤੇ ਪਟਾਕਿਆਂ ਨਾਲ ਜੋ ਪੋਲਿਊਸ਼ਨ ਹੁੰਦਾ ਹੈ, ਕੀ ਇਸ 'ਚ ਵੀ ਕੋਈ ਫਰਕ ਹੈ?
ਹਾਂਜੀ ਮੈਮ, ਦੇਖੋ, ਸਮੋਕ ਤਾਂ ਸਮੋਕ ਹੈ, ਹਨਾ, ਉਹਦੇ ਵਿੱਚ ਬਟ ਡੈਫੀਨਿਟਲੀ ਦੇਖੋ ਜਿਹੜਾ ਪਟਾਕਾ ਕੈਮੀਕਲ ਨਾਲ ਬਣਦਾ ਹੈ, ਉਹ ਕੈਮੀਕਲ ਦਾ ਹੁੰਦਾ, ਠੀਕ ਹੈ, that is way more ਥੋੜਾ ਮੇਰੇ ਖਿਆਲ ਤੋਂ ਡੇਂਜਰਸ ਹੁੰਦਾ, ਕਿਉਂਕਿ ਜਿਹੜੇ ਉਹਦੇ ਪਾਰਟੀਕੂਲਰ ਜਿਹੜੇ ਮੈਟਰ ਜਿਹੜੇ ਹੁੰਦੇ ਆ, ਟੌਕਸਿਨਸ ਰਿਲੀਜ਼ ਹੁੰਦੇ ਆ, ਉਹ ਜਿਹੜਾ ਫਾਈਨ ਹੁੰਦੇ ਆ।
ਹੂੰ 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 ਹੂੰ
ਔਰ ਟੌਕਸਿਨਸ ਡੈਫੀਨਿਟਲੀ ਜਿਹੜਾ ਗੈਸਿਸ ਆਪਾਂ, there are lot of things ਕਿ ਜਿਹੜੇ ਮਿਕਸਰ ਨਾਲ ਬਣਾਉਂਦੇ ਪਟਾਕੇ, ਉਹ ਕਾਫੀ ਕੁਛ ਹੁੰਦਾ ਹੈਗਾ, ਉਹ ਪਾਰਟਿਕੂਲਰਲੀ ਆਬਵੀਅਸਲੀ ਕਿ ਉਹ ਜ਼ਿਆਦਾ ਡੇਂਜਰਸ ਹੁੰਦੇ ਆ rather than the smoke ਤੋਂ ਕਰ example thing smoke is smoking, ਜੋ ਵੀ ਧੂੰਆਂ ਆਪਾਂ ਇਨਹੇਲ ਕਰਾਂਗੇ ਉਹ ਨੁਕਸਾਨ ਤਾਂ ਪਹੁੰਚਾਉਂਦਾ ਹੀ ਹੈ ਦੁਬਾਰਾ, ਬਟ ਕੈਮੀਕਲ ਵਿੱਚ ਰਿਲੀਜ਼ ਡਿਊਰਿੰਗ ਦਾ diwali ਪਟਾਕੇ ਤੇ ਜਿਹੜਾ ਹੁੰਦਾ ਹੈ, ਉਹ ਜ਼ਿਆਦਾ ਨੁਕਸਾਨ ਪਹੁੰਚਾਉਂਦਾ ਹੈ ਆਪਣੇ ਫੇਫੜਿਆਂ ਨੂੰ, ਲੰਗਸ।
ਹੂੰ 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 ਮਤਲਬ ਜੋ ਪਟਾਕਿਆਂ ਨਾਲ ਹੋਣ ਵਾਲਾ ਪੋਲਿਊਸ਼ਨ ਆ ਜ਼ਿਆਦਾ ਖਤਰਨਾਕ ਹੈ, ਡੇਂਜਰਸ ਹੈ।
ਹਾਂਜੀ।
ਜੀ, ਤੇ weather ਇਸ 'ਚ ਕਿੰਨਾ ਕੁ ਰੋਲ ਇੰਪੋਰਟੈਂਟ ਪਲੇ ਕਰਦਾ ਹੈ?
ਮੈਮ, weather ਹਾਂ ਬਹੁਤ ਇੰਪੋਰਟੈਂਟ ਹੈ ਕਿ ਜਿਹੜੇ ਇਹਨੂੰ ਆਪਣੇ ਜਿਹੜਾ ਮੌਸਮ ਚੇਂਜ ਹੋ ਰਿਹਾ ਸਰਦੀਆਂ ਵਿੱਚ, ਉਹਦੇ ਵਿੱਚ ਦੇਖਿਆ ਜਾਂਦਾ ਕਿ ਜਿਹੜੇ ਆਲਰੇਡੀ ਪੇਸ਼ੈਂਟ ਹੈਗੇ ਆ, ਉਹ ਦਮੇ ਦੇ ਅਟੈਕ, ਜਿਹੜੇ ਅਸਥਮਾ ਦੇ ਪੇਸ਼ੈਂਟਸ ਹੁੰਦੇ ਆ, ਉਹਨਾਂ ਵਿੱਚ ਨਾ ਇਹ ਚੀਜ਼ਾਂ ਵੱਧ ਜਾਂਦੀ ਹੈ, ਕਿਉਂਕਿ ਜਿਹੜੀ ਹਵਾ ਆਪਣੀ ਠੰਡੀ ਰਹਿੰਦੀ ਹੈ ਨਾ, ਠੰਡੀ ਹੁੰਦੀ ਹੈ, ਉਹਦੇ ਕਰਕੇ ਨਾ ਜਿਹੜੀ ਵਿੰਡ ਦੀ ਸਪੀਡ ਹੁੰਦੀ ਹੈ ਉਹ ਡਿਕਰੀਜ਼, ਥੋੜਾ ਘੱਟ ਜਾਂਦੀ ਹੈ, ਜਿਹਦੇ ਕਰਕੇ ਨਾ ਉਹ ਗੈਸਿਸ ਜੋ ਟੌਕਸਿਨ ਹੁੰਦੇ ਆ, ਉਹ ਜਿਹੜੀ ਹਵਾ ਆਪਣੇ ਲੋਅਰ ਲੈਵਲ ਤੇ ਰਹਿੰਦੀ ਹੈ, ਜਿਹਦੇ ਕਰਕੇ ਪੋਲਿਊਸ਼ਨ ਹੈਗਾ।
ਤੁਸੀਂ ਪੋਲਨਸ ਦਾ ਜ਼ਿਕਰ ਕਰ ਰਹੇ ਹੋ, ਪੋਲਨਸ ਦਾ, ਜਿਹਨੂੰ ਕਈ ਵਾਰ ਹੇ ਫੀਵਰ ਵੀ ਕਹਿ ਦਿੰਦੇ ਆ।
ਸਰਦੀਆਂ ਵਿੱਚ ਆਪਾਂ ਬਿਲਕੁਲ ਬਿਲਕੁਲ, ਉਹ ਪਰ ਉਹ ਨੀਚੇ ਸੈਟਲ ਰਹਿੰਦਾ ਹੈਗਾ ਰਾਦਰ ਦਨ ਕਿ ਕੰਪੇਅਰ ਟੂ ਵਿੰਟਰ ਤੇ ਉਹ ਉੱਪਰ ਲੈਵਲ ਤੇ ਰਹਿੰਦਾ, ਜਿਹਦੇ ਕਰਕੇ ਨਾ ਸਰਦੀਆਂ ਵਿੱਚ ਜਿਹੜੀ ਸਮੋਕ ਹੈਗੀ, ਆਪਾਂ ਦੇਖਦੇ ਵੀ ਫੌਗ ਬਣਦੀ ਹੈ, ਉਹ ਬਿਲਕੁਲ ਨੀਚੇ ਲੈਵਲ ਤੇ, ਜਿਹਦਾ this is the cause ਕਿ ਜਿਹੜੀ ਹਵਾ ਥੱਲੇ ਰਹਿਣ ਕਰਕੇ ਨਾ ਜਿਹੜਾ ਜ਼ਿਆਦਾ ਨੁਕਸਾਨ ਕਰਦੀ ਹੈ, because obviously ਕਿ ਇਨਹੇਲੇਸ਼ਨ ਜਿਹੜੀ ਹੈਗੀ ਹੈ, ਆਪਾਂ ਗਰਮੀਆਂ ਦੇਖੀਏ ਤਾਂ ਸਰਦੀਆਂ ਦੇ ਕੰਪੇਅਰ ਕਰੀਏ ਕਿ ਜਿੰਨੀ ਹਵਾ ਥੱਲੇ ਰਹੇਗੀ ਉਹਨੇ ਪੋਲਿਊਸ਼ਨ ਜ਼ਿਆਦਾ ਹੋਏਗਾ ਤੇ ਉਹ ਆਪਾਂ ਜ਼ਿਆਦਾ ਹਵਾ ਇਨਹੇਲ ਕਰਾਂਗੇ ਤਾਂ ਉਹ ਜ਼ਿਆਦਾ ਨੁਕਸਾਨ ਕਰੇਗੀ ਐਸ ਕੰਪੇਅਰ ਟੂ ਜੇ ਆਪਾਂ ਗਰਮੀਆਂ 'ਚ ਕੰਪੇਅਰ ਕਰੀਏ। ਬਿਲਕੁਲ।
ਨਹੀਂ, ਇਸ ਜੋ ਸੀਜ਼ਨ ਚ ਚੇਂਜ ਹੋ ਰਿਹਾ ਮੌਸਮ, ਇਸ ਚ ਜੋ ਬੈਕਟੀਰੀਆ ਹੈ ਉਹ ਕੀ ਮਲਟੀਪਲਾਈ ਹੁੰਦਾ ਹੈ ਜਲਦੀ?
ਮਲਟੀਪਲਾਈ ਹੁੰਦਾ ਮੈਮ, ਐਂਡ ਜਿਹੜਾ ਸੈਟਲਮੈਂਟ ਹੈ ਨਾ ਬੈਕਟੀਰੀਆ ਦੀ ਹੁੰਦੀ ਹੈ, ਉਹ ਜੇ ਡਰਾਈਨੈਸ ਕਰਕੇ ਹਵਾ ਜਦੋਂ ਸੁੱਕੀ ਹੁੰਦੀ ਹੈਗੀ ਤੇ ਉਹਦੇ ਨਾਲ ਜਿਹੜਾ ਮੌਸਮ ਠੰਡਾ ਹੁੰਦਾ, ਉਹਦੇ ਵਿੱਚ ਸਪੀਡ ਘੱਟ ਹੋ ਜਾਂਦੀ ਹੈ, ਜਿਹਦੇ ਕਰਕੇ ਉਹਨੂੰ ਗਰਮੀ ਵਿੱਚ ਸਪੀਡ
ਮਤਲਬ ਫੇਵਰੇਬਲ ਕੰਡੀਸ਼ਨਸ ਹੈ ਬੈਕਟੀਰੀਆ ਵਾਸਤੇ, ਤੁਸੀਂ ਕਹਿ ਰਹੇ ਹੋ।
ਫੇਵਰੇਬਲ ਕੰਡੀਸ਼ਨਸ ਹੈ ਬੈਕਟੀਰੀਆ ਵਾਸਤੇ ਬਿਲਕੁਲ, ਕਿ they grow and multiple by many folds as compare to winter, ਜਿਹਦੇ ਕਰਕੇ ਹੀ ਸਰਦੀਆਂ ਵਿੱਚ ਹੀ ਆਪਣੀ ਜਿਹੜੀ ਸਾਹ ਦੀ ਪ੍ਰੋਬਲਮ ਆ, ਰੈਸਪੀਰੇਟਰੀ ਡਿਜ਼ੀਜ਼ ਹੈ, ਉਹ ਵੱਧਦੀ ਜਾਂਦੀ ਹੈ। ਖਾਸ ਕਰਕੇ ਜਿਹੜਾ ਅਸਥਮੈਟਿਕ ਹੈ, ਜਿਹੜੇ ਡਿਪੈਂਡ ਹੀ ਉੱਤੇ ਕਰਦੇ ਆ ਕਿ ਕੋਈ ਟ੍ਰਿਗਰ ਜਿਹੜੀ ਚੀਜ਼ ਹੈ ਉਹ ਤੇ ਇਫੈਕਟ ਹੋਵੇ, ਕੋਈ ਜੇ ਟ੍ਰਿਗਰ ਹੁੰਦਾ ਹੈ ਪੋਲਿਊਸ਼ਨ ਤੋਂ ਤੇ that's going to cause ਕਿ ਸਰਦੀਆਂ ਵਿੱਚ ਪੋਲਿਊਸ਼ਨ, ਸਮੋਕ ਜ਼ਿਆਦਾ ਹੈ ਤੇ ਸਾਹ ਦੀ ਪ੍ਰੋਬਲਮ ਕਾਫੀ ਵੱਧਦੀ ਹੈ।
ਤੇ ਸਰ, ਕਿਹੜੀ ਕਿਹੜੀ ਪ੍ਰੀਕਾਸ਼ਨਸ ਲਈਆਂ ਜਾ ਸਕਦੀਆਂ ਨੇ ਇਸ ਚੀਜ਼ ਤੋਂ ਬਚਣ ਲਈ?
ਹਾਂਜੀ, ਯਾ ਪ੍ਰੀਕਾਸ਼ਨ ਤੋਂ ਮੈਮ ਸਭ ਤੋਂ ਵੱਡੀ ਇੰਪੋਰਟੈਂਟ ਤਾਂ ਉਹੀ ਹੈ ਕਿ ਜਿਹੜੇ ਬਜ਼ੁਰਗ ਨੇ, ਆਪਣੇ ਲੋਕ ਨੇ, ਜਿਹੜੇ ਅਫੈਕਟਡ ਜਿਹੜੇ ਹੋ ਸਕਦੇ ਆ, ਉਹ ਜਿਹੜੇ ਪੋਲਿਊਸ਼ਨ ਜਾਂ ਸਮੋਕ ਜਿਵੇਂ diwali ਤੋਂ ਬਾਅਦ ਹੈ, ਬਾਹਰ ਜਾਣਾ ਥੋੜਾ ਅਵੋਇਡ ਕਰਨਾ ਤੇ to stay indoors, and indoors ਦੇ ਨਾਲ ਰਹਿਣ ਨਾਲ ਨਾਲ ਸਭ ਤੋਂ ਜ਼ਰੂਰੀ ਹੈ ਕਿ ਆਪਾਂ ਘਰੇ ਆਪਣਾ ਜਿਹੜੇ ਹਿਊਮਿਡੀਫਾਇਰਸ ਜਾਂ ਪਿਊਰੀਫਾਇਰਸ ਹੁੰਦੇ ਆ, ਉਹ ਆਪਾਂ ਯੂਜ਼ ਕਰੀਏ। ਘਰੇ ਇਨਡੋਰ ਪਲਾਂਟਸ ਹੁੰਦੇ ਆ ਜਿਹੜੇ ਬੈਟਰ ਜਿਹੜੀ ਫਰੈਸ਼ ਆਕਸੀਜਨ ਆਪਾਂ ਨੂੰ ਦੇਣ, ਠੀਕ ਹੈ। ਜੇ ਬਾਹਰ ਜਾਣਾ ਹੀ ਪੈਂਦਾ, diwali ਹੈ, ਆਪਾਂ ਬਾਹਰ ਜਾਣਾ ਪੈਂਦਾ, ਤੇ ਇਹਦਾ ਟੌਕਸਿਨ ਜਿਹੜਾ ਪਟਾਕੇ ਦੇ ਹੁੰਦੇ ਕਿ ਆਪਾਂ ਨੂੰ ਮਾਸਕ ਪਾਉਣਾ ਬਹੁਤ ਜ਼ਰੂਰੀ ਹੈ, ਐਂਡ ਸਪੈਸ਼ਲੀ ਜਿਹੜਾ ਖਾਸ ਕਰਕੇ N95 mask ਹੈ, that is effective ਕਿ ਜਿਹੜਾ ਟੌਕਸਿਨ ਕਰਦਾ ਹੈ। And third thing is that ਕਿ ਆਪਣਾ ਪੇਸ਼ੈਂਟ ਜਿਹੜੇ ਹੈਗੇ ਆ, ਆਪਣੀ ਹਾਈਡਰੇਸ਼ਨ ਲੈਣੀ ਬਹੁਤ ਜ਼ਰੂਰੀ ਹੈ, ਡਿਟੌਕਸੀਫਿਕੇਸ਼ਨ ਬਹੁਤ ਜ਼ਰੂਰੀ ਹੈ, ਜਿਹਦੇ ਵਿੱਚ ਆਪਾਂ ਵਿਟਾਮਿਨ ਸੀ, ਫਰੂਟਸ ਵਗੈਰਾ ਜੋ ਜੇ ਹੈਗੇ ਆ, ਹਾਈਡਰੇਸ਼ਨ ਵਗੈਰਾ ਉਹ ਸਹੀ ਰਹਿਣ ਆਪਣੀ ਤੇ ਰੈਗੂਲਰ
ਜੀ ਜੀ ਵਿਟਾਮਿਨ ਸੀ ਐਨਹਾਂਸਸ ਇਮਿਊਨਿਟੀ ਹੈ ਨਾ? ਠੀਕ ਹੈ, ਚਲੋ।
ਬਿਲਕੁਲ।
ਜੀ, ਚਲੋ, ਬਹੁਤ ਬਹੁਤ ਸ਼ੁਕਰੀਆ। ਡਾਕਟਰ ਹਿਤੇਸ਼, ਚੈਸਟ ਸਪੈਸ਼ਲਿਸਟ, ਪਾਕ ਹਸਪੀਟਲ ਮੋਹਾਲੀ ਤੋਂ ਸਾਡੇ ਨਾਲ, ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਇਸ air pollution ਤੋਂ ਬਚਿਆ ਜਾ ਸਕਦਾ ਹੈ। ਤੇ ਇਸ ਬੁਲੇਟਿਨ 'ਚ ਫਿਲਹਾਲ ਇੰਨਾ ਹੀ। ਤੁਸੀਂ ਜੁੜੇ ਰਹੋ news18 Punjab ਹਰਿਆਣਾ ਦੇ ਨਾਲ।
ਸੋਰਸਸ ਇਹ ਕਹਿ ਰਹੇ ਨੇ ਕਿ ਸੀਬੀਆਈ ਨੇ ਡੀਆਈਜੀ ਦੇ ਬੈਂਕ ਲਾਕਰਸ ਖੰਗਾਲੇ ਨੇ। ਚੰਡੀਗੜ੍ਹ 'ਚ HDFC bank ਦੇ ਇਹ ਲਾਕਰਸ ਖੰਗਾਲੇ ਗਏ ਨੇ। ਲਾਕਰਸ 'ਚੋਂ ਕੁਝ ਪ੍ਰਾਪਰਟੀ ਦੇ ਡਾਕੂਮੈਂਟਸ ਵੀ ਬਰਾਮਦ ਹੋਏ ਨੇ। ਲਾਕਰਸ 'ਚੋਂ 50 ਗ੍ਰਾਮ ਸੋਨਾ ਵੀ ਰਿਕਵਰ ਕੀਤਾ ਗਿਆ ਹੈ। ਅੱਜ ਵੀ ਦੱਸ ਕਿ ਚਾਰ ਬੈਂਕਸ ਦੇ ਲਾਕਰਸ ਖੰਗਾਲੇ ਜਾ ਸਕਦੇ ਨੇ। ਸੋਰਸਸ ਇਹਨਾਂ ਗੱਲਾਂ ਦਾ ਜ਼ਿਕਰ ਕਰ ਰਹੇ ਨੇ। ਡੀਆਈਜੀ ਦੀ ਡਾਇਰੀ 'ਚ ਕਈ ਆਫੀਸਰਸ ਤੇ ਉਦਯੋਗਪਤੀਆਂ ਦੇ ਨਾਮ ਵੀ ਮਿਲੇ ਨੇ ਤੇ ਸਾਰਿਆਂ ਨੂੰ ਸੰਮਨ ਭੇਜ ਕੇ ਸੀਬੀਆਈ ਦੇ ਵੱਲੋਂ ਪੁੱਛ ਪੜਤਾਲ ਦੇ ਲਈ ਸੱਦਿਆ ਜਾ ਸਕਦਾ ਹੈ। ਤੇ ਡੀਆਈਜੀ ਭੁੱਲਰ ਮਾਮਲੇ 'ਚ ਸੋਰਸਸ ਵੱਲ ਤੋਂ ਵੱਡੀ ਖਬਰ ਦਾ ਅਸੀਂ ਜ਼ਿਕਰ ਕਰ ਰਹੇ ਹਾਂ। ਦੱਸ ਦਈਏ ਕਿ 16 ਅਕਤੂਬਰ ਨੂੰ ਇਹ ਗ੍ਰਿਫਤਾਰੀ ਹੋਈ ਸੀ ਤੇ ਉਸ ਤੋਂ ਬਾਅਦ ਅਗਲੇ ਦਿਨ ਕੋਰਟ 'ਚ ਪੇਸ਼ ਕਰਕੇ ਉਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤਾ ਗਿਆ, ਪਰ ਉਹਨਾਂ ਦੇ ਜੋ ਲਾਕਰਸ ਨੇ ਉਹ ਖੰਗਾਲੇ ਜਾ ਰਹੇ ਨੇ, ਕਿਉਂਕਿ ਕਿਸ ਤਰੀਕੇ ਦੇ ਨਾਲ ਇਹ ਪੂਰੀ ਸ਼ਿਕਾਇਤ ਦਿੱਤੀ ਗਈ ਸੀ ਆਕਾਸ਼ ਬੱਤਾ ਦੇ ਵੱਲੋਂ। ਮੰਡੀ ਗੋਬਿੰਦਗੜ੍ਹ ਦਾ ਇੱਕ ਕਾਰੋਬਾਰੀ ਹੈ, ਰਹਿਣ ਵਾਲਾ ਹੈ। ਕਈ ਦਿਨ ਦੀ ਰੇਕੀ ਤੋਂ ਬਾਅਦ ਸੀਬੀਆਈ ਦੇ ਵੱਲੋਂ ਗ੍ਰਿਫਤਾਰੀ ਕੀਤੀ ਗਈ 16 ਅਕਤੂਬਰ ਨੂੰ ਮੋਹਾਲੀ ਸਥਿਤ ਆਫਿਸ ਤੋਂ ਡੀਆਈਜੀ ਹਰਚਰਨ ਭੁੱਲਰ ਦੀ। ਹਾਲਾਂਕਿ ਹਰਚਰਨ ਭੁੱਲਰ ਨੂੰ ਸਸਪੈਂਡ ਵੀ ਕੀਤਾ ਜਾ ਚੁੱਕਿਆ ਹੈ ਤੇ ਉਹਨਾਂ ਦੇ ਘਰ ਤੋਂ 2.5 ਕਿਲੋ ਸੋਨਾ ਬਰਾਮਦ ਹੋਇਆ ਸੀ, 7.5 ਕਰੋੜ ਦੀ ਨਕਦੀ ਤੇ ਕਈ ਜੋ ਪ੍ਰਾਪਰਟੀਆਂ ਨੇ ਉਸ ਦੇ ਕਾਗਜ਼ਾਤ ਵੀ ਬਰਾਮਦ ਹੋਏ ਸੀ। ਹੋਰ ਵੀ ਵੱਡੀ ਰਿਕਵਰੀ ਕੀਤੀ ਗਈ ਸੀ ਤੇ ਹੁਣ ਵੀ ਕਈ ਜੋ ਬੈਂਕ ਲਾਕਰਸ ਨੇ ਉਹ ਖੰਗਾਲੇ ਜਾ ਰਹੇ ਨੇ। ਸੀਬੀਆਈ ਦੇ ਵੱਲੋਂ ਇਸ ਪੂਰੇ ਮਾਮਲੇ 'ਚ ਡਿਟੇਲ ਦੇ ਨਾਲ ਜਾਂਚ ਪੜਤਾਲ ਸੀਬੀਆਈ ਕਰ ਰਹੀ ਹੈ। ਇੱਕ ਡਾਇਰੀ ਦਾ ਵੀ ਜ਼ਿਕਰ ਵਾਰ-ਵਾਰ ਆ ਰਿਹਾ ਹੈ ਤੇ ਇਸ ਡੀਆਈਜੀ ਦੀ ਡਾਇਰੀ 'ਚ ਕਈ ਆਫੀਸਰਸ ਤੇ ਉਦਯੋਗਪਤੀਆਂ ਦੇ ਨਾਮ ਮਿਲੇ ਨੇ। ਇਸ ਗੱਲ ਦਾ ਵੀ ਜ਼ਿਕਰ ਸੋਰਸਸ ਕਰ ਰਹੇ ਨੇ ਤੇ ਸਾਰਿਆਂ ਨੂੰ ਸਮਨ ਭੇਜੇ ਜਾ ਸਕਦੇ ਨੇ ਤੇ ਇਸ ਪੂਰੇ ਮਾਮਲੇ 'ਚ ਪੁੱਛ ਪੜਤਾਲ ਉਹਨਾਂ ਦੇ ਵੱਲੋਂ ਕੀਤੀ ਜਾ ਸਕਦੀ ਹੈ, ਕਿਉਂਕਿ 16 ਅਕਤੂਬਰ ਦਾ ਹੀ ਉਹ ਦਿਨ ਸੀ। ਦੁਪਹਿਰੇ ਤਕਰੀਬਨ 1:30 ਵਜੇ ਡੀਆਈਜੀ ਹਰਚਰਨ ਭੁੱਲਰ ਨੂੰ, ਜੋ ਕਿ ਸਸਪੈਂਡ ਕਰ ਦਿੱਤੇ ਗਏ ਨੇ, ਉਹਨਾਂ ਦੀ ਗ੍ਰਿਫਤਾਰੀ ਹੋਈ ਸੀ ਤੇ ਉਸ ਤੋਂ ਬਾਅਦ ਪੁੱਛ ਪੜਤਾਲ ਲੰਬੇ ਸਮੇਂ ਤੱਕ ਕੀਤੀ ਗਈ ਤੇ ਹੁਣ ਜੋ ਨੇ ਉਹ ਜੁਡੀਸ਼ੀਅਲ ਕਸਟਡੀ 'ਚ ਭੇਜ ਦਿੱਤੇ ਗਏ ਸੀ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ ਫੋਨ ਲਾਈਨ ਤੇ ਜੁੜੇ ਹੋਏ ਨੇ। ਮਨੋਜ, ਕਈ ਬੈਂਕ ਲਾਕਰਸ ਖੰਗਾਲੇ ਗਏ, ਸੋਰਸਸ ਇਹਨਾਂ ਗੱਲਾਂ ਦਾ ਜ਼ਿਕਰ ਕਰ ਰਹੇ ਨੇ, ਨਾਲ ਹੀ ਇੱਕ ਡਾਇਰੀ ਦਾ ਵੀ ਜ਼ਿਕਰ ਵਾਰ-ਵਾਰ ਆ ਰਿਹਾ ਹੈ ਕਿ ਇਹ ਡਾਇਰੀ ਕਈ ਆਫੀਸਰਸ ਤੇ ਉਦਯੋਗਪਤੀਆਂ ਦੀਆਂ ਮੁਸ਼ਕਲਾਂ ਵਧਾ ਸਕਦੀ ਹੈ।
ਦੇਖੋ ਬਿਲਕੁਲ, ਕਿਉਂਕਿ ਸਰਬਜੋਤ, ਇਹਦੇ ਵਿੱਚ ਹੁਣ ਲਗਾਤਾਰ ਪੁੱਛਗਿੱਛ ਜਿਹੜੀ ਹੈ ਹੋਈ ਹੈ, ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਔਰ ਇਹਦੇ ਵਿੱਚ ਅਹਿਮ ਗੱਲ ਇਹ ਹੈ ਕਿ ਜਿਹੜੇ ਲਾਕਰਸ ਹੈ, ਲਾਕਰਸ ਦੀ ਗੱਲ ਆ ਰਹੀ ਸੀ ਕਿ ਲਾਕਰ ਜਿਹੜੇ ਹੈਗੇ, ਕਿਉਂਕਿ ਘਰ ਤੋਂ ਜਿਹੜਾ 7.5 ਕਰੋੜ, 2.5 ਕਿਲੋ ਗੋਲਡ, ਲਗਜ਼ਰੀ ਘੜੀਆਂ ਤੇ ਪ੍ਰਾਪਰਟੀ ਤੇ ਲਾਕਰਸ ਦੀ ਵੀ ਗੱਲ ਆ ਰਹੀ ਸੀ। ਲਾਕਰਸ ਦੇ ਵਿੱਚ ਹੁਣ HDFC bank sector 9 ਦੇ ਇਹਨਾਂ ਦੀ ਬ੍ਰਾਂਚ ਪਹੁੰਚੀ ਸੀ ਸੀਬੀਆਈ, ਜਿੱਥੇ ਲਾਕਰ ਜਿਹੜੇ ਹੈਗੇ ਉਹ ਖੁਲਵਾਏ ਗਏ। ਉਹਦੇ ਵਿੱਚ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਕਿ 50 ਗ੍ਰਾਮ ਸੋਨਾ ਤੇ ਕੁਝ ਪ੍ਰਾਪਰਟੀ, ਯਾਨੀ ਕਿ ਕਾਫੀ ਮਹਿੰਗੀ ਪ੍ਰਾਪਰਟੀਆਂ ਦੇ ਡਾਕੂਮੈਂਟ ਜਿਹੜੇ ਆ ਉਹ ਰਿਕਵਰ ਕੀਤੇ ਗਏ ਹੈ। ਇਸ ਤੋਂ ਇਲਾਵਾ ਜਿਹੜੀ ਨਿਊਜ਼ 18 ਦੇ ਕੋਲ ਜਾਣਕਾਰੀ ਹੈ, ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ, ਪੁਖਤਾ ਸੋਰਸਿਸ, ਕਿ ਚਾਰ ਹੋਰ ਲਾਕਰ ਹਜੇ ਚੰਡੀਗੜ੍ਹ ਦੇ ਵੱਖ-ਵੱਖ ਜਿਹੜੇ ਅਕਾਊਂਟਸ ਨੇ, ਬੈਂਕਸ ਨੇ, ਉੱਥੇ ਚਾਰ ਲੋਕਰ ਹੋਰ ਨੇ ਜਿਨ੍ਹਾਂ ਨੂੰ ਅੱਜ ਜਾਂ ਕੱਲ੍ਹ 'ਚ ਖੁਲਵਾਇਆ ਜਾਏਗਾ ਔਰ ਉਹਨਾਂ ਦੇ ਵਿੱਚ ਵੀ ਚੈੱਕ ਕੀਤਾ ਜਾਏਗਾ ਕਿ ਆਖਿਰ ਉਸ ਦੇ ਵਿੱਚ ਕੀ ਕੀ ਰੱਖਿਆ ਹੋਇਆ, ਕਿਉਂਕਿ ਸੀਬੀਆਈ ਨੂੰ ਸ਼ੱਕ ਹੈ ਕਿ ਉਹਦੇ ਵਿੱਚ ਪ੍ਰਾਪਰਟੀ ਹੋ ਸਕਦੀ ਹੈ, ਪ੍ਰਾਪਰਟੀ ਦੇ ਡਾਕੂਮੈਂਟਸ ਹੋ ਸਕਦੇ ਨੇ ਜਾਂ ਫਿਰ ਗੋਲਡ ਹੋ ਸਕਦਾ ਹੈ, ਕਿਉਂਕਿ ਦੇਖੋ ਸੀਬੀਆਈ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਹੈ ਔਰ ਕਈ ਵੱਡੇ ਖੁਲਾਸੇ ਹੋ ਰਹੇ ਨੇ। ਦੂਜਾ ਤੁਸੀਂ ਜ਼ਿਕਰ ਕੀਤਾ ਕਿ ਡਾਇਰੀ ਦਾ, ਆਖਿਰ ਉਹ ਡਾਇਰੀ ਕੀ ਹੈ? ਦੇਖੋ, ਡਾਇਰੀ ਜਿਹੜੀ ਰਿਕਵਰ ਹੋਈ ਸੀ ਉਹਦੇ ਵਿੱਚ ਕਈ ਜਿਹੜੇ ਬਿਜ਼ਨਸਮੈਨ ਦੇ ਨੰਬਰ ਸਾਹਮਣੇ ਆਏ ਨੇ ਔਰ ਕਈ ਬੜੇ ਆਈਪੀਐਸ ਆਫੀਸਰਸ ਦੇ ਵੀ ਨੰਬਰ ਸਾਹਮਣੇ ਆਏ ਨੇ। ਆਖਿਰ ਉਹ ਨੰਬਰ ਕਿਸ ਤਰ੍ਹਾਂ ਦੀ ਚੀਜ਼ਾਂ ਨੂੰ ਅੱਗੇ ਸੰਕੇਤ ਦਿੰਦੇ ਨੇ? ਦੇਖੋ, ਇਹ ਚੀਜ਼ਾਂ ਕਿਉਂਕਿ ਮਾਮਲਾ ਬਹੁਤ ਸੰਗੀਨ ਹੈ, ਹਾਈ ਪ੍ਰੋਫਾਈਲ ਆਈਪੀਐਸ ਦੇ ਨਾਲ ਜੁੜਿਆ ਹੋਇਆ ਮਾਮਲਾ ਹੈ, ਇਲਜ਼ਾਮ ਨੇ, ਇਸ ਕਰਕੇ ਹੁਣ CBI point to point investigation ਕਰ ਰਹੀ ਹੈ ਔਰ ਇਹਦੇ ਵਿੱਚ ਜਿਹੜੇ ਜਿਹੜੇ ਬਿਜ਼ਨਸਮੈਨ ਨੇ, ਜਿਹੜੇ ਜਿਹੜੇ ਆਈਪੀਐਸ ਆਫੀਸਰ ਨੇ, ਉਹਨਾਂ ਨੂੰ ਜਲਦ ਹੀ ਪੁੱਛਗਿੱਛ ਕਰਨ ਵਾਸਤੇ ਬੁਲਾਇਆ ਜਾ ਸਕਦਾ ਹੈ ਔਰ ਉਹਨਾਂ ਨੂੰ ਨੋਟਿਸ ਦੇ ਕੇ ਬੁਲਾਇਆ ਜਾ ਸਕਦਾ ਹੈ, ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ, ਕਿਉਂਕਿ ਜਿਹੜੀ ਉਸ ਡਾਇਰੀ ਦੇ ਵਿੱਚ ਹੈ, ਉਸ ਤੋਂ ਇਲਾਵਾ ਜਿਹੜਾ ਇਹਦੇ ਵਿੱਚ ਕ੍ਰਿਸ਼ਨੂ ਹੈ, ਕ੍ਰਿਸ਼ਨੂ ਇਹਦੇ ਵਿੱਚ ਇੱਕ ਬਹੁਤ ਵੱਡੀ ਕੜੀ ਹੈ, ਕਿਉਂਕਿ 3 ਸਾਲ ਪਹਿਲਾਂ ਉਸਨੇ ਆਪਣਾ ਜਿਹੜਾ ਖਿਡਾਰੀ ਸੀ ਉਹ ਆਪਣਾ ਪ੍ਰੋਫੈਸ਼ਨ ਛੱਡ ਕੇ ਉਹ ਅਫਸਰਾਂ ਦੇ ਨਾਲ ਮਿਲ ਗਿਆ ਸੀਗਾ ਔਰ ਅਫਸਰਾਂ ਦਾ ਇੰਨਾ ਚਹੇਤਾ ਸੀ ਕਿ ਕੋਈ ਵੀ ਕੰਮ ਹੋਵੇ, ਸਾਰਾ ਕੰਮ ਜਿਹੜਾ ਹੈਗਾ ਉਹ ਚੁਟਕੀਆਂ ਦੇ ਵਿੱਚ ਕਰ ਦਿੰਦਾ ਸੀਗਾ, ਯਾਨੀ ਕਿ ਉਸਨੂੰ ਕਿਸੇ ਤਰ੍ਹਾਂ ਦੀ ਕੋਈ ਡਰ ਨਹੀਂ ਸੀ ਔਰ ਅਫਸਰਾਂ ਦਾ ਬੜਾ ਚਹੇਤਾ ਸੀਗਾ। ਇਹ ਹਰਚਰਨ ਸਿੰਘ ਭੁੱਲਰ ਹੀ ਨਹੀਂ ਬਲਕਿ ਹੋਰ ਵੀ ਕਈ ਇਸ ਤਰ੍ਹਾਂ ਦੇ ਅਫਸਰ ਨੇ ਜੋ ਕਿ ਉਹਦੇ ਲਿੰਕ 'ਚ ਸੀਗੇ। ਹੁਣ ਉਹਨਾਂ ਦੇ ਵਾਸਤੇ ਕੀ ਕੰਮ ਕਰਦਾ ਸੀ, ਉਹਨਾਂ ਦੇ ਵਾਸਤੇ ਕਿਸ ਤਰ੍ਹਾਂ ਦੀ ਉਹ ਦਿੰਦਾ ਸੀ, ਇਹ ਸਾਰੀ ਚੀਜ਼ਾਂ ਹੁਣ ਇਨਵੈਸਟੀਗੇਸ਼ਨ ਸ਼ੁਰੂ ਹੋ ਚੁੱਕੀ ਹੈ ਔਰ ਕ੍ਰਿਸ਼ਨੂ ਨੂੰ ਜਲਦ ਹੀ ਜੇਲ੍ਹ ਤੋਂ ਲਾ ਕੇ ਪੁੱਛਗਿੱਛ ਕੀਤੀ ਜਾਏਗੀ ਔਰ ਡਾਇਰੀ ਦਾ ਜਿਹੜਾ ਰਾਜ ਹੈ ਉਹ ਬਹੁਤ ਜਲਦ ਖੁੱਲੇਗਾ ਔਰ ਕਈ ਜਿਹੜੇ ਲੋਕ ਨੇ ਜਿਹੜਾ ਡਾਇਰੀ ਦਾ ਨਾਂ ਹੈ।
ਪੰਚਾਇਤ ਮੈਂਬਰ ਦਾ ਕਤਲ, ਪਟਾਕੇ ਚਲਾਉਣ ਤੇ ਟਰੈਕਟਰ ਤੇ ਲੱਗੇ ਗਾਣਿਆਂ ਨੂੰ ਲੈ ਕੇ ਹੋਇਆ ਸੀ ਵਿਵਾਦ, ਸਾਬਕਾ ਸਰਪੰਚ ਦੇ ਬੇਟੇ ਤੇ ਕਤਲ ਦੇ ਇਲਜ਼ਾਮ। ਡੇਰਾ ਬਾਬਾ ਨਾਨਕ ਦੇ ਪਿੰਡ ਧਰਮਾਬਾਦ 'ਚ ਧਮਾਕਾ, ਚੱਠੂ 'ਚ ਗੰਧਕ ਤੇ ਪੋਟਾਸ਼ ਕੁੱਟਦਿਆਂ ਵਾਪਰਿਆ ਹਾਦਸਾ, ਪਰਿਵਾਰ ਦੇ 4 ਤੋਂ 5 ਲੋਕ ਗੰਭੀਰ ਜ਼ਖਮੀ। ਜਲੰਧਰ 'ਚ ਸੀਆਈਏ ਸਟਾਫ ਤੇ ਤਿੰਨ ਬਦਮਾਸ਼ਾਂ ਵਿਚਾਲੇ ਇਨਕਾਊਂਟਰ, ਕਾਰ ਸਵਾਰ ਬਦਮਾਸ਼ਾਂ ਨੇ ਪੁਲਿਸ ਤੇ ਚਲਾਈਆਂ ਗੋਲੀਆਂ, ਜਵਾਬੀ ਕਾਰਵਾਈ 'ਚ ਇੱਕ ਬਦਮਾਸ਼ ਜ਼ਖਮੀ, ਦੋ ਹੋਰ ਗ੍ਰਿਫਤਾਰ। ਬੇਟੇ ਦੀ ਮੌਤ ਮਾਮਲੇ 'ਚ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਦਾ ਵੱਡਾ ਬਿਆਨ, ਬੋਲੇ ਪਿਛਲੇ 18 ਸਾਲਾਂ ਤੋਂ ਨਸ਼ੇ ਦਾ ਸ਼ਿਕਾਰ ਸੀ ਮੇਰਾ ਬੇਟਾ, ਮਾਨਸਿਕ ਤੌਰ ਤੇ ਸੀ ਬਿਮਾਰ, ਇਲਜ਼ਾਮ ਲਗਾਉਣ ਵਾਲਿਆਂ ਨੂੰ ਦੱਸਿਆ ਸਿਆਸੀ ਲੋਕ। diwali ਤੋਂ ਬਾਅਦ ਹਵਾ 'ਚ ਘੁਲਿਆ ਜ਼ਹਿਰ, ਪੰਜਾਬ 'ਚ ਟੁੱਟੇ ਸਾਰੇ ਰਿਕਾਰਡ, ਰਾਤ ਸਮੇਂ 1000 ਦੇ ਪਾਰ ਪਹੁੰਚਿਆ AQI, Kapurthala ਤੇ ਜਲੰਧਰ ਦੀ ਹਵਾ ਸਭ ਤੋਂ ਜ਼ਿਆਦਾ ਖਤਰਨਾਕ।
इस न्यूज हेडलाइंस के प्रायोजक
ਮੈਕ ਲਾਈਫ ਮਿਲਕ, ਇੱਕ ਵੱਖਰਾ ਸਵਾਦ।
ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਬਾਜ ਸਿੰਘ ਪੰਨੂ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਹਵਾ ਪ੍ਰਦੂਸ਼ਣ ਤੇ ਚੱਲ ਰਹੇ ਸਿਆਸੀ ਧੂਏ ਤੋਂ, ਕਿਉਂਕਿ ਹਵਾ ਪ੍ਰਦੂਸ਼ਣ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਜੋ ਹੈ ਵਾਰ ਪਲਟਵਾਰ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਸ ਨੂੰ ਲੈ ਕੇ ਬੀਜੇਪੀ ਵੱਲੋਂ ਜੋ ਹੈ ਆਮ ਆਦਮੀ ਪਾਰਟੀ ਤੇ ਨਿਸ਼ਾਨਾ ਸਾਧਿਆ ਜਾ ਰਿਹਾ ਤੇ ਕਿਹਾ ਜਾ ਰਿਹਾ ਹੈ ਕਿ ਦਿੱਲੀ 'ਚ ਪ੍ਰਦੂਸ਼ਣ ਲਈ ਪੰਜਾਬ ਜ਼ਿੰਮੇਵਾਰ ਹੈ, ਪੰਜਾਬ ਦੀ ਪਰਾਲੀ ਕਾਰਨ ਦਿੱਲੀ 'ਚ ਪ੍ਰਦੂਸ਼ਣ ਹੋ ਰਿਹਾ। ਤਾਂ ਦਿੱਲੀ 'ਚ ਇਸ ਵੇਲੇ ਜੋ ਹੈ ਬੀਜੇਪੀ ਦੀ ਸਰਕਾਰ ਉਹਨਾਂ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਕਿ ਜੋ ਪੰਜਾਬ 'ਚ ਪਰਾਲੀ ਸਾੜੀ ਜਾ ਰਹੀ ਹੈ, ਉਸ ਕਾਰਨ ਦਿੱਲੀ 'ਚ ਪ੍ਰਦੂਸ਼ਣ ਹੋ ਰਿਹਾ। ਤਾਂ ਬੀਜੇਪੀ ਵੱਲੋਂ ਪੰਜਾਬ ਦੇ ਕਿਸਾਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਇਹ ਜੋ ਆਪ ਹੈ, ਉਹਨਾਂ ਵੱਲੋਂ ਜੋ ਹੈ ਜਵਾਬ ਦਿੱਤਾ ਗਿਆ। ਆਮ ਆਦਮੀ ਪਾਰਟੀ ਵੱਲੋਂ ਇਸ ਦਾ ਜਵਾਬ ਦਿੱਤਾ ਗਿਆ ਕਿ ਜੋ ਪੰਜਾਬ ਦੀ ਪਰਾਲੀ ਨੂੰ ਜ਼ਿੰਮੇਵਾਰ ਦੱਸਿਆ ਜਾ ਰਿਹਾ ਹੈ, ਇਸ ਤੇ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਕਿਸਾਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਪੰਜਾਬ 'ਚ ਪਰਾਲੀ ਸਾੜਨ ਦੇ ਕੇਸਾਂ 'ਚ 75% ਗਿਰਾਵਟ ਆਈ ਹੈ। ਤਾਂ ਇਸ ਨੂੰ ਲੈ ਕੇ ਕਿਉਂਕਿ ਵੱਖ-ਵੱਖ ਪਾਰਟੀਆਂ ਜਦੋਂ AQI ਜੋ AQ